ਹੂੰ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਾਵੇ ਉਹ ਉਠਾਵੇ।
ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਮੁੰਡੀ ਫੈਮਿਲੀ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਸੀਂ ਵੀ ਸਾਡੇ ਵਾਂਗੂ ਹਨੇਰੀ ਦਾ ਆਨੰਦ ਲੈਂਦੇ ਹੋਵੋਗੇ।
ਇਹ ਰੀਝ ਪੈਂਦੇ ਲੱਪਾ ਦੇ ਹੀ ਨਜ਼ਰ ਆਏ ਦੀ, ਉਹ ਤਾਂ ਮੀਂਹ ਬਾਦ ਰੱਟੀ ਰੱਟੀ ਹਵਾ ਚਲਾ ਦੇ।
ਹਾਂ, ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ ਹੈ, ਮਿੱਟੀ ਵੀ ਆਉਂਦੀ ਹੈ ਵੈਸੇ ਖੇਤਾਂ ਵਿੱਚੋਂ ਉੱਡ ਉੱਡ ਕੇ। ਦੇਖੋ ਹਨੇਰੀ, ਬੈਕ ਕੈਮਰੇ ਨਾਲ ਦਿਖਾਉਣੇ ਤੁਹਾਨੂੰ, ਬਾਹਲੀ ਹਵਾ ਚੱਲਦੀ ਹੈ, ਮਿੱਟੀ ਦੇ ਕਿਵੇਂ ਉੱਡਦੀ ਹੈ।
ਖੇਤਾਂ ਵਿੱਚ ਤਾਂ ਹੀ ਰੋਟੀ ਸਾਲ ਬਾਅਦ ਕਿੰਨਾ ਖੇਤਾਂ ਕਿੰਨਾ ਫਿਰ ਖੇਤਾਂ ਵਿੱਚ ਕਰ ਆਉਣਾ ਹੁਆ ਤੇ ਮਿੱਟੀ ਉੱਟਦੀ ਬਾਤ
ਆਹ ਦੇਖੋ
ਇੱਦਾਂ ਦੇ ਇਹ ਉਹ ਤਾਂ ਦੇਖ ਮੰਮੀ, ਪੂਰਾ ਕਾਲਾ ਦਿਖਾਇਆ ਪਿਆ।
ਬਾਹਲੀ ਮਿੱਟੀ ਆਹ ਦੇਖੋ ਬੱਦਲ ਦੇਖੋ, ਉੱਪਰ ਆ ਜੇ ਬੱਦਲ ਹੋਇਆ।
ਤੇ ਤੇ ਚਾਰ ਬਣਾਉਣਾ ਬਾਕੀ ਆ, ਅੱਧਾ ਮੁੱਟਾ ਵਿਗੜ ਗਿਆ ਤੇ ਅੱਧਾ ਹਜੇ ਬਾਕੀ ਆ।
ਅੱਛਾ, ਬੱਦਲ ਦੇਖੋ ਆ ਗਿਆ ਦਰਾਏ ਕਿੰਨਾ ਬੱਦਲ ਚੜ ਕੇ। ਬੱਦਲ ਤਾਂ ਕਾਫੀ ਆ, ਜੇ ਮੀਂਹ ਪੈ ਜਾਵੇ ਤਾਂ ਵਧੀਆ ਗੱਲ ਆ। ਜੋ ਜੋ ਹਨੀ ਸਿੰਘ,
ਇੱਧਰ ਨੂੰ ਬਣਾ, ਇੱਧਰ ਨੂੰ, ਉਹਦੇ ਪੱਤਰ ਤੇ ਬਸੇ ਆ।
ਜੋ ਜੋ ਜੁਝਾਰ ਸਿੰਘ।
ਨਹੀਂ ਜੇ ਆਏ ਆਪਾਂ ਤੁੰਨੇ ਇਹ ਮਲਕ ਜੀ ਸ਼ਗਨ ਆ, ਅਸੀਂ ਆਸ ਉੱਤੇ ਆ।
ਹਾਂ, ਕੀ ਕਿਹਾ? ਮੈਨੂੰ ਆਪ ਨੂੰ ਨਹੀਂ ਸੁਣਿਆ।
ਅਸੀਂ ਮ- ਅਸੀਂ ਬੇਕਾਰ ਸੀ ਸ਼ਗਨ ਆ, ਹਾਜ਼ਰ ਉੱਤੇ ਆ।
ਵੈਸੇ ਨਾ ਕਹੇ, ਗੁੱਸਾ ਕਰਦੇ ਆ ਸਾਰੇ ਜਾਣੇ, ਕਹਿੰਦੇ ਏਦਾਂ ਨਹੀਂ ਕਹੀਦਾ ਹੁੰਦਾ, ਗੁੱਸਾ ਕਰਦੇ ਆ, ਉਹਨਾਂ ਨੇ ਗੁੱਸਾ ਕਰਨਾ ਹੈ। ਮੈਂ ਕਹਿੰਦੀ ਨਹੀਂ ਹੁੰਦੀ ਸੀ ਵੀਡੀਓ 'ਚ ਵੀ ਮੈਂ ਸੜੇ ਜਿਹੇ ਮੂੰਹ ਨਾਲ ਬਲੌਗ ਸ਼ੁਰੂ ਕਰ ਲਿਆ, ਫੇਰ ਗਾਲਾਂ ਪੈਂਦੀਆਂ ਨੇ। ਸੋਹਣਾ ਮੂੰਹ ਆ, ਮੈਂ ਬਹੁਤ ਸੋਹਣੇ ਮੂੰਹ ਨਾਲ ਅੱਜ ਤੁਹਾਨੂੰ ਬਲੌਗ ਸ਼ੁਰੂ ਕਰਕੇ ਦਿਖਾਉਣੇ ਆ।
ਕਾਲਾ ਨਾ ਕੱਟਿਓ ਮੇਰਾ ਭਾਈ ਹੱਥ।
ਮੈਂ ਹਾਲੇ ਕਿਚਨ ਦੇ ਵਿੱਚ ਕੰਮ ਕਰਨ ਜਾ, ਮਿੱਟੀ ਪੈਂਦੀ ਅੱਖਾਂ ਵਿੱਚ, ਤੇਰੇ ਤਾਂ ਚਸ਼ਮਾ ਲੱਗਿਆ ਹੋਇਆ। ਹਾਲੇ ਕੰਮ ਕਰਨਾ, ਥੋੜਾ ਜਿਹਾ ਆਟਾ ਵੀ ਗੁੰਨਣਾ, ਤੜਕਾ ਲਾਉਣਾ, ਤੜਕਾ ਕੱਟਣਾ ਹਾਲੇ। ਮੈਂ ਕਿਹਾ ਚੱਲ ਆਪਾਂ ਹਵਾ ਲੈ ਕੇ ਆਉਂਦੇ ਠੰਡੀ ਠੰਡੀ।
ਓਏ
ਤੇ ਨਾ ਹੀ ਅੱਜ ਸਵੇਰ ਦਾ ਆਪਾਂ ਨੇ ਬਲੌਗ ਸ਼ੁਰੂ ਕਰਿਆ ਸੀ। ਬਸ ਕਰ।
ਉਮੀ ਮਾਟੀ ਆ ਗਏ ਮੇਰੇ, ਉਮੀ ਮਾਟੀ
ਓਮੀ ਮਾਟੀ ਆ ਗਏ, ਓਮੀ ਮਾਟੀ, ਓਮੀ ਮਾਟੀ ਆ ਗਈ। ਮਾਟੀ ਉੜ ਉੜ ਕੇ ਆਂਦੀ ਆ ਮਾਟੀ। ਚੱਲ ਜਾ, ਅੱਖਾਂ 'ਚ ਮਿੱਟੀ ਪੈਂਦੀ ਆ ਮੇਰੇ। ਹਵਾ ਤਾਂ ਬਹੁਤ ਵਧੀਆ। ਆਏ ਹਾਏ, ਉੱਡ ਜਾਂਗੇ, ਉੱਡ ਜਾਂਗੇ।
ਜਾਈ
ਸੱਚੀ ਮੈਂ ਪਿੱਛੇ ਮੁੜ ਗਈ ਹਵਾ ਨਾਲ, ਮੈਂ ਹਵਾ ਨਾਲ ਸੱਚੀ ਪਿੱਛੇ ਮੁੜ ਗਈ ਤੀ।
ਕਿੱਥੇ ਬੜੀਆਂ ਨੇ ਆ
ਆ ਦੇ, ਹਵਾ ਦੀ ਆਵਾਜ਼ ਤੁਹਾਨੂੰ ਵੀ ਸੁਣਦੀ ਆ?
ਮਥਾ ਮਥਾ ਮਰਿਆ ਨੀ ਆ ਹਲਾਣਾ ਇਹਨੂੰ।
ਹੂੰ ਚੱਲ ਚੱਲੀਏ ਕਿਚਨ 'ਚ ਜਾ ਕੇ ਕੰਮ ਕਰੀਏ, ਮਿੱਟੀ ਪਈ ਜਾਂਦੀ ਉੱਤੇ। ਮੈਂ ਹੁਣੇ ਹੁਣੇ ਨਹਾ ਕੇ ਆਈ ਸੀ, ਸਵੇਰ ਦੀ ਵੀ ਨਹਾਤੀ ਹੋਈ ਸੀਗੀ, ਦੁਬਾਰਾ ਨਹਾ ਕੇ ਆਈ ਸੀ ਧਾਰਾ ਧੁਰਾ ਚੋ ਕੇ। ਹੋਰ ਕਿਤੇ ਕਹੋਗੇ ਵੀ ਹੁਣ ਨਹਾਈ ਸਵੇਰ ਦੀ। ਵਧੀਆ ਪੈ ਜਾਵੇ, ਖਾਸਾ ਮੀਂਹ ਪੈ ਜਾਵੇ। ਯਾਰ ਨਾ ਇੱਥੇ ਕਬੂਤਰਾਂ ਦੀ ਬਿੱਠਾਂ ਜੀਆਂ ਨੇ, ਇੱਕ ਕਬੂਤਰਾਂ ਪਤਾ ਕੀ ਭੈੜ ਆ, ਇੱਥੇ ਹੀ ਬੈਠਣਗੇ ਆ ਕੇ, ਬਿੱਠਾਂ ਹੀ ਬਿੱਠਾਂ ਕਰ ਜਾਂਦੇ ਆ।
ਹਾਂ, ਉੱਥੇ ਬੈਠੋ, ਉੱਥੇ ਬੈਠੋ।
ਹਾਏ ਬਾਂਹ ਦੁਖਣ ਲੱਗੀ, ਚੱਲ ਆ ਚੱਲੀਏ, ਲਾਈਟ ਵੀ ਭੱਜ ਗਈ। ਹਾਂ ਜਵੇ ਲਾਈਟ। ਬਲੌਗ ਐਡੀਟਿੰਗ ਕਰਨਾ ਹਾਲੇ, ਤੁਹਾਡੇ ਤੱਕ ਬਲੌਗ ਪਹੁੰਚਦਾ ਕਰਨਾ ਪਤਾ ਨਹੀਂ ਕਦੋਂ। ਰਾਤ ਬਲੌਗ ਨਹੀਂ ਪਿਆਗਾ, ਉਹਦਾ ਕਾਰਨ ਇਹ ਕਿ ਅਸੀਂ ਗਏ ਸੀਗੇ ਮੇਲੇ ਦੇ, ਸ਼ਕਲਾਂ ਕਹਿ ਜਾਂਦੀਆਂ। ਹੁਣ ਮੈਂ ਮੌਸਮ ਕਰਕੇ ਕਹਿੰਦੀ ਆ ਵੀ ਸ਼ਕਲਾਂ ਕਿਹੋ ਜਿਹੀਆਂ ਦੀਂਦੀਆਂ ਨਾ, ਹੁਣ ਨਾ ਗੁੱਸਾ ਕਰ ਲਿਓ ਵੀ ਕੀ ਕਹਿੰਦੀ ਆ।
ਹਾਂ, ਸਕਲਾ ਤਾਂ ਕਾਲੀਆਂ ਕੱਟ। ਹਾਂ, ਇਹ ਤਾਂ ਮੌਸਮ ਕਾਤੀਆ ਕਾਲਾ ਰੇਰਾ ਤੁਹਾਨੂੰ ਦਿਖਾਇਆ ਬਾਈ।
ਤੇ ਜੇ ਯਾਰ ਮੈਨੂੰ ਧੱਕੇ ਨਾਲ ਮੇਲੇ ਲੈ ਕੇ ਗਿਆ ਸੀ, ਤੇ ਮੇਲੇ ਜਾ ਕੇ ਫਿਰ ਯਾਰ ਦੱਸੂਗਾ ਵੀ ਮੰਮੀ ਨੂੰ ਕੀ ਹੋਇਆ ਮੇਲੇ ਤੋਂ ਆ ਕੇ।
ਹਾਂ
ਬਸ ਮੈਂ ਘਰੇ ਆਈ, ਘਰੇ ਆਉ ਆਉਣ ਸਾਰ
ਆ ਮੈਂ ਦੱਸ ਮੈਂ ਦੱਸ ਆ ਮੈਂ ਮੰਮੀ ਨੂੰ ਬੁਖਾਰ ਚੜ ਗਿਆ, ਸੇ ਬਹੁਤ ਦੁਖਦਾ ਹੀ, ਮੈਂ ਠੀਕ ਕੀਤਾ ਕਿਸੇ ਨੇ ਪੁੱਛਿਆ?
ਕਿਸੇ ਨੇ ਨਹੀਂ ਪੁੱਛਿਆ, ਸੱਚੀ ਗੱਲ ਆ।
ਹਾਂ, ਮੈਂ ਹੀ ਪੁੱਛਿਆ।
ਪੁੱਛਦਾ ਕਿਹੜਾ ਹਨਾ, ਕਿਹੜਾ ਪੁੱਛਦਾ? ਪਿਆ ਨੂੰ ਕੋਈ ਨਹੀਂ ਪੁੱਛਦਾ, ਚੱਲਦੇ ਦਾ ਨਾ ਗੱਡੀ ਆ ਖੜੀ ਨੂੰ ਕੋਈ ਨਹੀਂ ਪੁੱਛਦਾਗਾ।
ਮੈਂ ਮੈਂ ਠੀਕ ਕਰਤਾ। ਮੰਮੀ ਕਹਿੰਦੀ ਮੈਂ ਹੁਣ ਦੋ ਦਿਨ ਨਹੀਂ ਉੱਠਣਾ ਹਨਾ, ਅੱਜ ਹੀ ਉੱਠ ਖੜੀ ਹੈ।
ਹੂੰ ਗੱਲ ਤਾਂ ਸਹੀ।
ਇਹ ਹੁੰਦਾ ਜੁਟਾਤਾ। ਹਾਂ ਹਾਂ, ਐ ਐਵੇਂ ਨਾ ਮੈਨੂੰ।
ਜਾਦੂ ਯਾਰ ਯਾਰ ਕਦੇ ਮੇਰੇ ਹੱਥ ਘੁੱਟੇ, ਮੇਰੇ ਹੱਥ ਵੀ ਮੁੜਨ ਏਦਾਂ ਹਨਾ, ਕਦੇ ਮੇਰੇ ਲੱਤਾਂ ਘੁੱਟੇ, ਕਦੇ ਬਾਹਾਂ ਘੁੱਟੇ, ਬਹੁਤ ਬੁਰੀ ਹਾਲਤ ਹੋ ਗਈ।
ਆ ਚੱਲ ਲੱਤਾਂ ਜ਼ਿਆਦੇ ਕਰ ਲਾ ਤੇ ਬਾਈ ਚੱਲ।
ਚਲੋ ਅੰਦਰ ਚੱਲੀਏ, ਅੰਦਰ ਹਨੇਰਾ ਆ, ਲਾਈਟ ਹੈ ਨਹੀਂ।
ਉਹ ਚੱਲ ਅ, ਉੱਥੇ ਆ, ਉੱਥੇ ਆ, ਉੱਥੇ ਆ ਬਾਤ ਕਾਲੀ ਸ਼ਕਲ।
ਥੱਲੇ ਥੱਲੇ ਜਾ ਕੇ ਗੱਲ ਕਰਦੇ, ਹਨੇਰੇ 'ਚ ਵੀ ਇੱਕਣੇ ਜਾਵਾਂਗੇ, ਭੂਤ ਭੂਤ ਬਣ ਕੇ ਜਾ, ਭੂਤ ਬਣ ਕੇ ਤੁਹਾਨੂੰ ਡਰਾਵਾਂਗੇ। ਆ ਗਏ ਭੂਤ। ਦਰਵਾਜ਼ਾ ਖੁੱਲ੍ਹਾ ਰਹਿਣ ਦੀ, ਮਿੱਟੀ ਆਉਂਦੀ ਆ, ਹਵਾ ਬੜੀਆ ਆਉਂਦੀ ਆ।
ਆ ਬਸ
ਲਾ ਦੇਗਾ ਥੱਲੇ ਸਟਾਪਰ ਚੱਕ ਲਾ, ਉੱਪਰੋਂ ਕੁੰਡੀ ਲਾ ਦੇ, ਕੀ ਤਰ੍ਹਾਂ ਤਾਂ ਲਾ ਦੇ।
ਕਾਲੀ ਭੂਤ ਆ ਗਏ।
ਚੱਲ ਕਾਲੇ ਭੂਤ ਆ ਗਏ,
ਓਏ ਫਿਰ ਤੋਂ ਆਣ ਕਰਤੇ, ਫਿਰ ਤੋਂ ਕਰ ਕਰ
ਕਾਲੇ ਭੂਤ ਆ ਦੇ। ਹੁਣ ਦੇਖਣ ਲੱਗ ਜਾਣੇ ਨੇ ਕਾਲੇ ਭੂਤ ਆ ਦੇ। ਹਾਂ ਤੁਹਾਨੂੰ ਦੇਖਣਗੇ ਹੁਣ।
ਕਾਲੇ ਕੱਚ ਕੱਚ
ਹਾਏ ਆ ਗਏ, ਜਾ ਡਰ ਗਿਆ।
ਕੱਚ ਕੱਚ ਹੱਥੀ ਵਾਲੇ ਹੱਥ ਵਾਲੇ ਇਕੱਠੇ ਹੁੰਦਾ ਤੇ ਕੱਚ ਕੱਚ
ਆ ਗਏ ਬੇਬੇ, ਉਹੀ ਬੰਦੇ ਆ ਗਏ ਬੇਬੇ, ਉਹੀ ਬੰਦੇ ਆ ਗਏ, ਆਦੇ ਆ ਗਏ ਬੇਬੇ, ਉਹੀ ਬੰਦੇ ਆ ਗਏ,
ਕੱਚ।
ਆ ਗਏ ਬੇਬੇ, ਉਹੀ ਬੰਦੇ ਆ ਗਏ, ਆ ਗਏ, ਆ ਗਏ ਉਹੀ ਬੰਦੇ।
ਇਹ ਬੱਤੇ ਆ ਗਿਆ, ਭੂਤ ਆ ਗਿਆ, ਭੂਤ।
ਅੱਖਾਂ 'ਚ ਮਿੱਟੀ ਪੈ ਗਈ, ਮਿੱਟੀ ਪਾ ਲਿਆਈ ਕਾਮਲੇ।
ਮੈਂ ਨਹੀਂ।
ਹਵਾ ਲੈਣ ਗਏ। ਰਾਤ ਤਾਂ ਮੇਰੀ ਬਹੁਤ ਬੁਰੀ ਹਾਲਤ ਸੀਗੀ। ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕਿੱਥੇ ਕੀ ਬਣਾ ਕੇ ਖਾਧਾ ਕੀ ਨਹੀਂ। ਪਤਾ ਕੀ ਖਾਧਾ? ਚੌਲ। ਪਤਾ ਕਿੱਦਾਂ ਬਣਾ ਕੇ ਖਾਧੇ? ਵਿੱਚ ਹਲਦੀ ਪਾ ਕੇ। ਮਣ ਪੱਕੀ ਤਾਂ ਇਹਦੇ ਡੈਡੀ ਨੇ ਹਲਦੀ ਪਾਤੀ। ਖਾਣਾ ਹੀ ਆਉਂਦਾ, ਬਣਾਉਣਾ ਨਹੀਂ ਆਉਂਦਾਗਾ। ਖਾਣ ਨੂੰ ਭਾਵੇਂ ਇਹਨਾਂ ਨੂੰ ਰੋਜ਼ ਗੁਲਗੁਲੇ ਪਕਾ ਦੇ, ਰੋਜ਼ ਗੁਲਾਬ ਜਾਮਣਾ ਬਣਾ ਦੇ, ਰੋਜ਼ ਜਲੇਬੀਆਂ ਕੱਢ ਦੇ, ਸਭ ਖਾ ਲੈਣਗੇ, ਸਭ ਹਾਜ਼ਮ ਆ, ਪਰ ਬਣਾਉਣਾ ਕੁਛ ਨਹੀਂ ਆਉਂਦਾਗਾ, ਕੁਛ ਨਹੀਂ ਬਣਾਉਣਾ ਆਉਂਦਾਗਾ। ਹੈਪੀ ਬਰਥਡੇ, ਮੇਰਾ ਹੈਪੀ ਬਰਥਡੇ ਕਾਰਡ ਆ ਫਿਰਦਾ, ਥੱਲੇ ਡਿੱਗ ਗਿਆ, ਹਵਾ ਨਾਲ ਡਿੱਗ ਗਿਆ ਹੁਣ। ਦਾਲ ਪਤਾ ਨਹੀਂ ਮੱਚ ਗਈ ਹੋਣੀ, ਗੈਸ ਵੀ ਨਹੀਂ ਬੰਦ ਕਰਕੇ ਗਏ। ਪੀਲੀ ਦਾਲ ਰੱਖੀ ਸੀ, ਦੇਖਦੀ ਆ ਕੜਛੀ ਫੇਰ ਕੇ। ਪਾਣੀ ਭਰ ਲਿਆ ਸੀ? ਹਾਂ, ਬਸ ਜਦ ਭਰ ਲਿਆ, ਪੀਣ ਵਾਲਾ ਨਹੀਂ ਭਰਿਆਗਾ। ਪੀਣ ਵਾਲਾ ਭਰਿਆ ਤਾਂ ਸੀਗਾ, ਪੀ ਗਏ, ਮੁੱਕ ਗਿਆ। ਇੱਕ ਵਾਟਰ ਕੂਲਰ ਭਰਿਆ ਸੀ, ਉਹ ਨਹੀਂ ਭਰਿਆ। ਦਾਲ ਬਚ ਗਈ ਜਲਣੋਂ ਤਾਂ। ਤੜਕਾ ਕੱਟ ਲਈ। ਹਾਂ ਨਾ, ਮੈਂ ਨਹੀਂ ਬੁਲਾਇਆ, ਮੈਂ ਕੀ ਕਰਾਉਣਾ, ਬੈਠੋ ਆਪਦਾ ਅੰਦਰ।
ਬੁਲਾਇਆ? ਅੱਛਾ।
ਨਹੀਂ, ਠੀਕ ਆ, ਸੈੱਟ ਆ। ਬਾਲਟੀ ਚੋਂ ਪਹਿਲਾਂ ਮੈਂ ਤੜਕਾ ਲਾ ਲਵਾਂ।
ਤੇ ਲਓ ਜੀ, ਰਾਤ ਨੂੰ ਆਪਾਂ ਜਿਹੜਾ ਵਲੌਗ ਆ ਕੰਟੀਨਿਊ ਨਹੀਂ ਕਰ ਸਕੇ ਤੇ ਮੀਂਹ ਤਾਂ ਪਿਆ ਨਹੀਂ ਸੀਗਾ, ਹਨੇਰੀ ਆ ਗਈ ਸੀ। ਤੇ ਵਲੌਗ ਸੀਗਾ ਇਹ ਉੱਨੀ ਤਰੀਕ ਦਾ, ਪਤਾ ਨਹੀਂ ਪਤਾ ਨਹੀਂ ਮੈਨੂੰ ਨਹੀਂ ਪਤਾ ਕਿੰਨੇ ਦਿਨ ਹੋ ਗਏ ਪ੍ਰੋਪਰ ਵੀਡੀਓ ਨਹੀਂ ਬਣ ਰਹੀ। ਤੇ ਉਹਦਾ ਰੀਜ਼ਨ ਇਹੀ ਆ ਕਿ ਮੈਨੂੰ ਗਰਮੀ ਲੱਗੀ ਆ, ਧੁੱਪ ਲੱਗੀ ਆ ਤੇ ਕੱਲ੍ਹ ਪੂਰਾ ਦਿਨ ਵੀ ਬਿਜ਼ੀ ਨਿਕਲ ਗਿਆ। ਤੇ ਆਹ ਪਲੰਬਰ ਬਣਨ ਤੋਂ ਬਾਅਦ, ਪਲੰਬਰ ਦਾ ਸਾਰਾ ਕੰਮ ਕਰਨ ਤੋਂ ਬਾਅਦ, ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਗਈ ਸੀਗੀ ਤੇ ਮੈਨੂੰ ਕਿਤੇ ਜਾਣਾ ਪੈ ਗਿਆ ਸੀ। ਤੇ ਆ ਵੀ ਮੈਂ ਕੰਮ ਜਲਦੀ ਜਲਦੀ ਕਰਦੀ ਪਈ ਸੀਗੀ ਤੇ ਉਸ ਤੋਂ ਬਾਅਦ ਮੈਂ ਜਾਣਾ ਸੀ ਤੇ ਮੇਰੀ ਹਾਲਤ ਬਹੁਤ ਬੁਰੀ ਹਾਲਤ ਹੋਈ ਸੀ। ਤੇ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ ਤੇ ਇੱਕ ਤਬੀਅਤ ਚੰਗੀ ਤਰ੍ਹਾਂ ਠੀਕ ਨਹੀਂ ਸੀ ਤੇ ਇੱਕ ਆ ਜਿਹੜਾ ਨਾ ਇਹ ਮਤਲਬ ਕਿ ਪਾਈਪ ਟੁੱਟ ਗਿਆ ਸੀ ਨਾ, ਇਹਨੇ ਮੈਨੂੰ ਪਿਛਲੇ ਡੇਢ ਦੋ ਸਾਲ ਤੋਂ ਦੁਖੀ ਕਰਕੇ ਰੱਖਿਆ ਹੋਇਆ ਸੀਗਾ। ਤੇ ਫਿਰ ਅੱਜ ਮੈਂ ਅੱਕ ਕੇ ਇਹਨਾਂ ਨੂੰ ਕਿਹਾ ਵੀ ਮੈਂ ਥੱਕ ਗਈ ਹਾਂ ਹੈ ਨਾ ਇਹਨੂੰ ਸਪੋਰਟਾਂ ਦੇ ਦੇ ਕੇ, ਬਟ ਪੈਪ ਨਹੀਂ ਖੜਦਾ ਗਾ। ਇੱਕ ਇਹ ਹੁੰਦੇ ਆ ਨਾ ਅਲੱਗ-ਅਲੱਗ ਸਿੰਕ ਦਾ ਪੈਪ ਪੈਣਾ, ਤੇ ਸਾਡੇ ਹੈ ਨਾ ਇਹਦੀ ਜਿਹੜੀ ਫਿਟਿੰਗ ਆ, ਇੱਕ ਟੂਟੀ ਆ ਤੇ ਇੱਕੋ ਹੀ ਥੱਲੇ ਨੀਚੇ ਪੈਪ ਆਇਆ ਹੋਇਆ। ਵੀ ਚਲੋ ਉੱਪਰੋਂ ਤਾਂ ਮੰਨਿਆ ਪਲੰਬਰ ਨੇ ਹੈ ਨਾ ਇੱਕ ਟੂਟੀ ਲਾਤੀ, ਤੇ ਥੱਲੇ ਤਾਂ ਉਹਨੂੰ ਕੀ ਕਵਾਂ ਹੁਣ ਵੀ ਦੋ ਪਾਈਪਾਂ ਪਾਉਣੀਆਂ ਚਾਹੀਦੀਆਂ ਸੀ ਨਾ, ਵੀ ਅਲੱਗ-ਅਲੱਗ ਸਿੰਕ ਦਾ ਪਾਣੀ ਨਿਕਲਦਾ ਹੈ ਨਾ।
ਤੇ ਉਹ ਇੱਕੋ ਹੀ ਪੈਪ ਪਾਉਣ ਦੇ ਕਾਰਨ ਉਹ ਥੋੜ੍ਹਾ ਜਿਹਾ ਪਤਾ ਨਹੀਂ ਕੀ ਉਹਨੂੰ ਹੋਇਆ ਵੀ ਮਤਲਬ ਉਹ ਟੁੱਟ ਗਿਆ। ਜਾਂ ਤਾਂ ਵੀ ਹਰੇਕ ਚੀਜ਼ ਹੈ ਨਾ ਰਿਪੇਅਰ ਭਾਲਦੀ ਹੈ, ਅਤੇ ਇੰਨੇ ਸਾਲ ਹੋ ਗਏ ਅਤੇ ਦਸ ਬਾਰਾਂ ਸਾਲ ਹੋ ਗਏ ਆਪਣਾ ਹੈ ਨਾ ਸਾਰਾ ਕੁਛ ਇਹ ਤਿਆਰ ਹੋਏ ਨੂੰ। ਅਤੇ ਚਲੋ ਜੀ, ਕੋਈ ਗੱਲ ਨਹੀਂ, ਖਰਾਬ ਹੋ ਗਿਆ ਅਤੇ ਆਪਾਂ ਲਿਆ ਕੇ ਨਵਾਂ ਲਾ ਲਿਆ। ਮਿਹਨਤ ਹੀ ਆ ਆਪ ਕਰ ਲਈ, ਅਤੇ ਬੁਲਾ ਤਾਂ ਆਪਾਂ ਪਲੰਬਰ ਨੂੰ ਵੀ ਲੈਂਦੇ, ਪਰ ਕਿਉਂ ਬੁਲਾਉਣਾ ਜਦੋਂ ਆਪਾਂ ਕੰਮ ਖੁਦ ਕਰ ਲੈਂਦੇ ਹਾਂ ਸਾਰਾ। ਅਤੇ ਇੱਥੇ ਮੇਰੇ ਤੋਂ <laughs> ਕੱਚਾ ਪਲੰਬਰ ਅਤੇ ਮੇਰੇ ਤੋਂ ਪਤਾ ਨਹੀਂ ਕੀ ਹੁੰਦਾ ਹੈ ਨਾ, ਉਹ ਗਲੂ ਜਿਹੀ ਜਿਹੜੀ ਸੀਗੀ ਉਹ ਡੁੱਲ ਗਿਆ ਸੀਗਾ ਅਤੇ ਮੇਰੇ ਚੱਪਲ ਨੂੰ ਲੱਗ ਗਿਆ, ਅਤੇ ਆਪਾਂ ਥੱਲੇ ਚੱਕ ਕੇ ਲਾ ਤਾ ਉੱਪਰ, ਅਤੇ ਹਾਲੇ ਵੀ ਥੋੜ੍ਹਾ ਜਿਹਾ ਉਹਦਾ ਦਾਗ ਜਿਹਾ ਪਿਆ ਹੋਇਆ। ਚਲੋ ਕੋਈ ਗੱਲ ਨਹੀਂ, ਪੋਚਾ ਲਾਉਣ ਨਾਲ ਲਹਿ ਜਾਊਗਾ। ਅਤੇ ਪਾਈਪ ਬਹੁਤ ਵਧੀਆ ਫਿਟਿੰਗ ਹੋ ਗਈ ਆ, ਅਤੇ ਹੁਣ ਜਿਵੇਂ ਕਹਿੰਦੇ ਇਹ ਤਾਂ ਦੁੱਖ ਹੀ ਟੁੱਟ ਗਿਆ, ਨਹੀਂ ਤਾਂ ਵੀ ਰੋਜ਼ ਥੱਲੇ ਡਿੱਗਿਆ ਰਹਿੰਦਾ ਸੀ। ਅਤੇ ਫਿਰ ਥੱਲੇ ਜਦੋਂ ਇੱਕ ਹੈਗਾ ਵੀ ਉਹ ਸ਼ਿੰਕ ਦੂਸਰੀ ਸਾਈਡ, ਜਿੱਧਰ ਸਾਈਡ ਆਪਾਂ ਨੇ ਧੋਣ ਵਾਲੇ ਭਾਂਡੇ ਹੁੰਦੇ ਆ ਹੈ ਨਾ, ਅਤੇ ਉੱਥੇ ਫਿਰ ਭਾਂਡੇ ਦੇ ਵਿੱਚ ਥੋੜ੍ਹੀ ਵਾਲੀ ਜੂਠ ਤਾਂ ਹੁੰਦੀ ਹੋਈ ਹੁੰਦੀ ਹੈ, ਜੇ ਹੋਰ ਨਹੀਂ ਕੁਛ ਚਾਹ ਪੱਤੀ ਤਾਂ ਹੁੰਦੀ ਹੋਈ ਹੁੰਦੀ ਹੈ, ਅਤੇ ਉਹ ਥੱਲੇ ਡਿੱਗ ਜਾਂਦੀ ਆ। ਅਤੇ ਲਓ ਜੀ, ਅਤੇ ਹੁਣ ਉਹ ਆਪਾਂ ਦੁੱਖ ਜਿਹੜੇ ਦੁੱਖ ਦੂਰ ਕਰਤੇ ਅਤੇ ਆਪਾਂ ਦਵਾਈ ਦੇਤੀ। ਜਿਹੜਾ ਰੋਗ ਸੀਗਾ ਉਹਨੂੰ ਉਹ ਸਾਰਾ ਥੱਲੇ ਨੀਚੇ ਵਾਲਾ ਪੈਪ ਵੀ ਮੈਂ ਵੱਢ ਕੇ ਵੱਡਾ ਮੰਗਵਾਇਆ ਸੀ। ਮੈਂ ਕਿਹਾ ਮੈਂ ਜਿੰਨੀ ਮੈਨੂੰ ਲੋੜ ਹੋਊਗੀ ਓਨਾ ਲਾ ਲੂੰਗੀ, ਥੋੜ੍ਹਾ ਜਿਹਾ ਇੰਚ ਵੱਡਾ ਸੀਗਾ। ਚਲੋ ਜੀ, ਉਹ ਵੀ ਹੁਣ ਸਹੀ ਕਰਤਾ ਆਪਾਂ ਨੇ, ਨਵਾਂ ਪਾਤਾ। ਇਹਨਾਂ ਤੋਂ ਮੈਂ ਸਾਰਾ ਸਮਾਨ ਨਵਾਂ ਮੰਗਵਾ ਲਿਆ ਸੀਗਾ, ਸਾਰੀਆਂ ਇਹਨਾਂ ਨੂੰ ਦੇਤਾ ਸੀ ਨਾਲ ਧੋ ਕੇ ਚੰਗੀ ਤਰ੍ਹਾਂ ਮਾਂਜ ਕੇ ਨਵੇਂ ਕੱਢ ਕੇ ਦਿੱਤੇ ਸੀਗੇ। ਅਤੇ ਮੈਂ ਕਿਹਾ ਇਹਦੇ ਇਹਦੇ ਨਾਪ ਦਾ ਸਾਰਾ ਕੁਛ ਲੈ ਆਓ, ਅਤੇ ਇਹ ਲੈ ਆਏ ਅਤੇ ਆਪਾਂ ਨੇ ਫਿੱਟ ਕਰਤਾ। ਇਹ ਕਹਿੰਦੇ ਸੀ ਮੈਂ ਪਲੰਬਰ ਨੂੰ ਫੋਨ ਕਰ ਦਿੰਦਾ, ਬਟ ਮੈਂ ਕਿਹਾ ਨਹੀਂ, ਆਹ ਦੇਖੋ ਤੁਸੀਂ ਫਿਟਿੰਗ ਕਰੀ ਹੋਈ।
ਇਹ ਦੇਖੋ ਨਵਾਂ ਨਵਾਂ ਕਾਰੀਗਰ ਬੈਠਾ। ਕਿਸੇ ਦੇ ਦੀ ਇੱਕ ਤੇ ਪਾਈਪ ਖਰਾਬ ਹੋ ਜਾਣ ਨਾ ਸਾਡੀ ਮੰਮੀ, ਹਨਾ?
ਮੰਮੀ ਕਿਸੇ ਦੇ ਨੀ ਜਾਂਦੀ, ਆਪਦੇ ਘਰੇ ਹੀ ਕੰਮ ਕਰਦੀ ਹੈ।
ਆ ਉਹਦਾ ਤਾਂ ਹੈਗਾ ਮੰਮੀ ਨੇ
ਇਹ ਪਲੰਬਰ ਬਣਾ ਕੇ ਛੱਡਤਾ।
ਕਰਪਲੀ ਆ।
ਜੇ ਇਹਨੂੰ ਦੁੱਖ ਹੁੰਦਾ ਭਾਈ, ਉਹੀ ਆਪ ਦੀ ਦਵਾਈ ਆਪ ਨੂੰ ਲੈਣੀ ਪੈਂਦੀ ਆ। ਦੁੱਖ ਮੈਨੂੰ ਆ। ਪਹਿਲਾਂ ਨਹੀਂ ਤੇ ਲਾਈਟ ਲਾਉਣੀ ਪਤਾ,
ਭੁੱਲ ਗਿਆ।
ਆਹ ਖਰਾਬ ਹੋ ਗਿਆ ਸੀ। ਆਹ ਦੇ ਆ ਇੱਥੋਂ ਰਬੜਾਂ ਜਿਹੀਆਂ ਖਰਾਬ ਹੋ ਗਈਆਂ।
ਹਾਂ, ਉਹ ਥੱਲੇ ਵਾਲਾ ਪਾਈਪ ਇਹ ਮਿਲ ਜਾਂਦਾ ਸਮਾਨ।
ਹੋਰ ਕਿਤੇ ਨਾ ਵੀ ਸਾਰਾ ਸਮਾਨ ਮਿਲਦਾ।
ਹਾਂ, ਇੱਕ ਵਾਰੀ ਤੁਸੀਂ ਆਪਣੀ ਠਾਈ ਫਿੱਟ ਕਰ ਸਕਦੇ ਹੋ।
ਹੂੰ
ਇਹ ਥੱਲੇ ਕੀ ਨੇ ਇੱਥੇ ਪਾਤੇ ਲੱਕ ਕੀਤਾ ਸੀ
ਕੀ
ਇਹਦੇ ਵਿੱਚ?
ਮਿਸਤਰੀਆਂ ਨੇ।
ਹਾਂ, ਸੱਟ <laughs> ਚੱਪਲ।
ਚਲੋ ਆ ਡੁੱਲ ਗਿਆ ਥੱਲੇ।
ਇਹ ਕੀ ਆ ਚਿੱਟਾ?
ਇਹ ਜੋੜਨ ਵਾਲਾ।